ਜੋ ਬੱਚੇ ਗੁਰਮਤਿ ਵਿਦਿਆਲਿਆ 'ਚ ਪੜ੍ਹ ਰਹੇ ਹਨ, ਇਹ ਮੇਰਾ ਬੁਨਿਆਦੀ ਫਰਜ਼ ਹੈ। ਇਹ ਮੈਂ ਕੋਈ ਕਿਸੇ ਤੇ ਅਹਿਸਾਨ ਨਹੀਂ ਕਰ ਰਿਹਾ ਜਾਂ ਕਿਸੇ ਬੰਦੇ ਨੂੰ ਖੁਸ਼ ਕਰਨ ਵਾਸਤੇ ਨਹੀਂ ਹੋ ਰਿਹਾ। ਇਹ ਮੇਰਾ ਪਰਿਵਾਰ ਜਿਹੜਾ ਹੈ, ਇਹ ਗੁਰੂ ਖਾਲਸਾ ਪੰਥ ਦੀ ਮਾਇਆ ਤੇ ਪਲ ਰਿਹਾ। ਸੋ ਮੈਂ ਗੁਰੂ ਨਾਨਕ ਦੇ ਘਰ ਦਾ ਕੂਕਰ ਹਾਂ। ਇਹ ਮੇਰਾ ਫਰਜ਼ ਬਣਦਾ ਹੈ। ਇਹ ਕੋਈ ਅਹਿਸਾਨ ਨਹੀਂ ਹੈ ਕਿ ਆਪ ਜਦੋਂ ਮੈਂ ਤਨਖਾਹ ਲਵਾਂ ਤਾਂ ਉਹਦੇ ਬਦਲੇ ਬੱਚੇ ਪੜ੍ਹਾ ਰਿਹਾ। ਇਹ ਕਲਗੀਆਂ ਵਾਲੇ ਪਾਤਸ਼ਾਹ ਜੀ ਦੇ ਅੱਗੇ ਪੇਸ਼ ਹੋਣ ਵਾਸਤੇ ਹੋ ਰਿਹਾ, ਉਹਨੂੰ ਮੂੰਹ ਦਿਖਾਉਣ ਲਈ ਹੋ ਰਿਹਾ। ਸੋ ਇਸ ਕਰਕੇ ਇਹ ਜੇ ਮੈਂ ਚਾਹਾਂ ਵੀ ਇਕੱਲਾ ਕਰ ਸਕਦਾ, ਇਹ ਗੱਲ ਪੋਸੀਬਲ ਨਹੀਂ, ਕਦੇ ਵੀ ਨਹੀਂ ਹੋ ਸਕਦੀ। ਜੇ ਮੈਂ ਇਕੱਲਾ ਕਹਾਂ ਗੁਰਮਤਿ ਵਿਦਿਆਲਿਆ ਚਲਾ ਲਵਾਂਗਾ। ਜੇ ਮੈਂ ਚਾਹੁੰਦਾ ਤਾਂ ਕਿ ਅਮਰਦੀਪ ਸਿੰਘ ਨੇ ਆਪਣੀ ਨਾਲ ਗੱਲ ਸਾਂਝੀ ਕੀਤੀ, ਮੈਂ ਸਰਦੂਲਗੜ੍ਹ ਵੀ ਚਲਾ ਸਕਦਾ ਸੀ। ਜਿੰਨਾ ਚਿਰ ਘਰ ਘਰ ਦੇ ਮਨੁੱਖ ਦਾ, ਘਰ ਘਰ ਦੇ ਗੁਰਸਿੱਖ ਦਾ, ਬੀਬੀਆਂ ਦਾ, ਬੱਚਿਆਂ ਦਾ, ਆਪ ਜੀ ਦਾ ਸਹਿਯੋਗ ਨਹੀਂ ਹੋਵੇਗਾ, ਓਨਾ ਚਿਰ ਇਹ ਮਹਾਨ ਕਾਰਜ ਸਫਲ ਨਹੀਂ ਹੋ ਸਕਦੇ ਹੁੰਦੇ। ਸਭ ਤੋਂ ਪਹਿਲਾਂ ਧੰਨਵਾਦ ਸਮੁੱਚੀ ਸੰਗਤ ਦਾ ਹੈ, ਜਿਨ੍ਹਾਂ ਨੇ ਮੇਰੇ ਤੇ ਇਤਬਾਰ ਕੀਤਾ, ਵਿਸ਼ਵਾਸ ਕੀਤਾ ਕਿ ਆਪ ਜੀ ਜਿਸ ਤਰ੍ਹਾਂ ਬੱਚੇ ਵੇਖ ਰਹੇ ਹੋ, ਵੀਹ ਵੀਹ ਪੱਚੀ ਪੱਚੀ ਸਾਲ ਦੀਆਂ ਲੜਕੀਆਂ, ਵੀਹ ਵੀਹ ਪੱਚੀ ਪੱਚੀ ਸਾਲ ਦੇ ਲੜਕੇ ਗੁਰਸੰਗਤ ਵਿੱਚ ਭੇਜ ਰਹੇ ਹੋ, ਗੁਰੂ ਦਰਬਾਰ ਭੇਜ ਰਹੇ ਹੋ, ਉਹ ਵੀ ਉਸ ਸਮੇਂ ਜਦੋਂ ਇੱਕ ਆਮ ਧੀ ਦਾ ਘਰੋਂ ਬਾਹਰ ਨਿਕਲਣਾ ਵੀ ਨਾਮੁਮਕਿਨ ਜਿਹੀ ਗੱਲ ਹੈ ਉਸ ਸਮੇਂ ਦੇ ਵਿੱਚ। ਸੋ ਆਪ ਜੀ ਦੇ ਵਧਾਈ ਦੇ ਪਾਤਰ ਕਿ ਵਿਸ਼ਵਾਸ ਕੀਤਾ, ਸੋ ਸਤਿਗੁਰੂ ਕਿਰਪਾ ਕਰਨ। ਮੈਂ ਬਹੁਤ ਵਾਰ ਬੇਨਤੀ ਕੀਤੀ ਕਿ ਅੱਜ ਦੇ ਸਮੇਂ ਦੇ ਵਿੱਚ ਬੱਚਿਆਂ ਦਾ ਗੁਰਦੁਆਰੇ ਆਉਣਾ, ਇਹਨਾਂ ਧੀਆਂ ਦਾ ਗੁਰਦੁਆਰੇ ਆਉਣਾ ਹੀ ਵੱਡੀ ਗੱਲ ਹੈ। ਇੱਕ ਉਸ ਤਰ੍ਹਾਂ ਹੈ ਕਿ ਜਿਵੇਂ ਝੁੱਲ ਰਹੇ ਝੱਖੜ ਦੇ ਵਿੱਚ ਕੋਈ ਮਨੁੱਖ ਇਹ ਕਹਿ ਰਿਹਾ ਹੋਵੇ ਕਿ ਮੈਂ ਦੀਵਾ ਜਲਾਉਣ ਦੀ ਕੋਸ਼ਿਸ਼ ਕਰ ਰਿਹਾ। ਸੋ ਇਸ ਨਗਰ ਦੇ ਵਿੱਚੋਂ ਅੱਸੀਆਂ ਪਚਾਸੀਆਂ ਬੱਚਿਆਂ ਦਾ, ਬੀਬੀਆਂ ਦਾ, ਬੱਚਿਆਂ ਦਾ, ਭੁਜੰਗੀਆਂ ਦਾ ਗੁਰਦੁਆਰੇ ਆਉਣਾ, ਦੋ ਦੋ ਤਿੰਨ ਤਿੰਨ ਘੰਟੇ ਵਿਚਰਨਾ, ਗੁਰਸੰਗਤ ਦੇ ਵਿਚਰਨਾ, ਭੈਣਾਂ ਭਰਾਵਾਂ ਵਾਂਗੂ ਵਿਚਰਨਾ, ਇੱਕ ਉਸ ਪ੍ਰਕਾਰ ਦੀ ਗੱਲ ਹੈ ਕਿ ਝੁੱਲ ਰਹੇ ਝੱਖੜ ਦੇ ਵਿੱਚ ਕੋਈ ਮਨੁੱਖ ਦੀਵਾ ਲੈ ਕੇ ਖੜਾ ਹੋਵੇ ਕਿ ਅਸੀਂ ਹਨੇਰੇ ਨੂੰ ਚੈਲੰਜ ਕਰਦੇ ਹਾਂ। ਸੋ ਇੱਕ ਤਰ੍ਹਾਂ ਦਾ ਚੈਲੰਜ ਹੈ ਸਮੇਂ ਨੂੰ, ਅੱਜ ਦੀ ਪੱਛਮ ਦੇ ਸਭਿਅਤਾ ਦੇ ਸਮੇਂ ਨੂੰ ਚੈਲੰਜ ਹੈ ਕਿ ਅਸੀਂ, ਸਾਡਾ ਬੀਜ ਨਾਸ਼ ਨਹੀਂ ਹੋਇਆ, ਅਸੀਂ ਨਾਸ਼ ਨਹੀਂ ਹੋਏ ਹਜੇ। ਸਾਡੇ 'ਚ ਹਿੰਮਤ ਹੈ, ਸਾਡੇ 'ਚ ਸਮਰੱਥਾ ਹੈ, ਅਸੀਂ ਗੁਰੂ ਖਾਲਸਾ ਪੰਥ ਦੀ ਕੁੱਕਰੀ ਫੇਰ ਉਸ ਤਰ੍ਹਾਂ ਕਰ ਸਕਦੇ ਹਾਂ। ਕਰ ਤਾਂ ਸਕਦੇ ਹਾਂ ਜੇ ਆਪ ਸੰਗਤਾਂ ਦਾ ਸਹਿਯੋਗ ਹੋਵੇਗਾ, ਆਪ ਟੱਬਰਾਂ ਦਾ ਸਹਿਯੋਗ ਹੋਵੇਗਾ। ਸੋ ਆਪ ਸੰਗਤ ਦਾ ਦੇਣ ਮੈਂ ਦੇ ਨਹੀਂ ਸਕਦਾ, ਕਿਹੜੇ ਸ਼ਬਦਾਂ 'ਚ ਆਪ ਜੀ ਦਾ ਧੰਨਵਾਦ ਕਰਾਂ, ਮੇਰੇ ਕੋਲ ਸ਼ਬਦ ਹੀ ਨਹੀਂ ਹੈਗੇ। ਫਿਰ ਵੀ ਜਿੰਨਾ ਵੀ ਹੋ ਸਕੇ ਆਪ ਜੀ ਮੇਰੇ ਨਾਲ ਮੋਢਾ ਲਾ ਕੇ ਮੋਢਾ ਖੜੇ ਹੋ। ਆਪ ਸੰਗਤ ਦਾ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਆ। ਸੋ ਆਪ ਜੀ ਨੂੰ ਮੈਂ ਵਿਸ਼ਵਾਸ ਦਿਵਾਉਣਾ ਕਿ ਜਿੰਨਾ ਚਿਰ ਪਾਤਸ਼ਾਹ ਜੀ ਨੇ ਇਸ ਢਾਂਚੇ ਵਿੱਚ ਸਾਹ ਦਿੱਤੇ ਹਨ, ਗੁਰੂ ਖਾਲਸਾ ਪੰਥ ਦੀ ਸੇਵਾ ਇਸੇ ਤਰ੍ਹਾਂ ਕਰਦੇ ਰਵਾਂਗੇ, ਧਰਤੀ ਕੋਈ ਵੀ ਹੋਵੇ। ਜ਼ਰੂਰੀ ਨਹੀਂ ਹੈ ਸਾਰੀ ਉਮਰ ਇੱਥੇ ਗੁਜ਼ਾਰਨੀ ਹੁੰਦੀ ਹੈ। ਇਹ ਪਾਤਸ਼ਾਹ ਜੀ ਨੇ ਡਿਊਟੀਆਂ ਜਿੱਥੇ ਜਿੱਥੇ ਲਾਈਆਂ, ਆਪਾਂ ਉੱਥੇ ਉੱਥੇ ਵਿਚਰਨਾ ਹੈ। ਪਰ ਹਰ ਜਗ੍ਹਾ ਗੁਰੂ ਖਾਲਸਾ ਪੰਥ ਦਾ ਘਰ ਹੈ, ਹਰ ਜਗ੍ਹਾ ਗੁਰੂ ਖਾਲਸਾ ਪੰਥ ਦੀ ਸੇਵਾ ਲਈ ਮੌਕਾ ਹੈ। ਜਿੱਥੇ ਵੀ ਆਪਾਂ ਵਿਚਰਾਂਗੇ, ਪਾਤਸ਼ਾਹ ਜੀ ਇਸੇ ਪਰਿਵਾਰ ਵਾਂਗੂ ਵਿਚਰਾਂਗੇ।
ਕਿਸੇ ਸਕੇ ਸੰਬੰਧੀਆਂ ਵਾਂਗੂ ਵਿਚਰਾਂਗੇ। ਆਪ ਸੰਗਤ ਨੂੰ ਮੇਰੀ ਬੇਨਤੀ ਹੈ ਕਿ ਆਪ ਜੀ ਗੁਰਦੁਆਰੇ ਜ਼ਰੂਰ ਆਇਆ, ਜਿੱਥੇ ਬੱਚਿਆਂ ਨੂੰ ਭੇਜਦੇ ਹੋ, ਤੁਹਾਨੂੰ ਆਪ ਜੀ ਨੂੰ ਗੁਰੂ ਘਰ ਦੇ ਮਾਹੌਲ ਦਾ ਪਤਾ ਲੱਗੇ, ਤੁਹਾਡੀ ਆਪ ਦੀ ਚੇਸ਼ਟਾ ਵਧੇ, ਆਪ ਜੀ ਦੇ ਅੰਦਰ ਗੁਰੂ ਖਾਲਸਾ ਪੰਥ ਨਾਲ ਜੁੜਨ ਦਾ ਉਮਾਹ ਤਰੰਗ ਪੈਦਾ ਹੋਵੇ, ਚਾਅ ਪੈਦਾ ਹੋਵੇ। ਕਿਉਂਕਿ ਜਿਹੜਾ ਦੇਖ ਕੇ ਜੀਵਨ ਬਦਲਣਾ ਹੁੰਦਾ, ਉਹ ਸੁਣ ਕੇ ਨਹੀਂ ਬਦਲ ਸਕਦਾ ਹੁੰਦਾ। ਤੁਸੀਂ ਉਹਨਾਂ ਬੱਚਿਆਂ ਨੂੰ ਵੇਖਿਆ, ਮੈਂ ਇਸੇ ਕਰਕੇ ਕਈ ਦਿਨਾਂ ਤੋਂ ਬੇਨਤੀ ਆਪ ਜੀ ਦੇ ਸਮਕਸ਼ ਕਰਦਾ ਹੈ ਕਿ ਬੱਚਿਆਂ ਨੂੰ ਜ਼ਰੂਰ ਨਾਲ ਲੈ ਕੇ ਆਉਣਾ। ਇਹਦਾ ਮਤਲਬ ਇਹੀ ਸੀ ਕਿ ਬੱਚੇ ਬੱਚਿਆਂ ਨੂੰ ਸਨਮਾਨ ਹੁੰਦਾ ਵੇਖਣਗੇ, ਬੱਚੇ ਬੱਚਿਆਂ ਨੂੰ ਗੁਰੂ ਖਾਲਸਾ ਪੰਥ ਦੇ ਸੁਗਰੂ ਸਜਿਆ ਵੇਖਣਗੇ, ਸੋ ਉਹਨਾਂ ਅੰਦਰ ਚਾਅ ਪੈਦਾ ਹੋਏਗਾ, ਉਹਨਾਂ ਅੰਦਰ ਉਮਾਹ ਪੈਦਾ ਹੋਏਗਾ, ਗੁਰੂ ਖਾਲਸਾ ਪੰਥ ਦੇ ਵਿਹੜੇ 'ਚ ਆਉਣ ਦਾ ਇੱਕ ਚੇਸ਼ਟਾ ਪੈਦਾ ਹੋਏਗੀ। ਜਦੋਂ ਚੇਸ਼ਟਾ ਜਿਹਦੇ ਅੰਦਰ ਪੈਦਾ ਹੋ ਜਾਏ ਗੁਰੂ ਖਾਲਸਾ ਪੰਥ ਨਾਲ ਜੁੜਨ ਦੀ, ਫਿਰ ਉਹ ਉਦਮ ਵੀ ਕਰਦਾ ਹੈ। ਪ੍ਰਭ ਮਿਲਬੇ ਕੀ ਲਾਲਸਾ ਤਾਤੇ ਆਲਸ ਕਹਾਂ ਕਰੋ ਰੇ। ਜਿਨ੍ਹਾਂ ਨੂੰ ਗੁਰੂ ਨੂੰ ਮਿਲਣ ਦੀ ਲਾਲਸਾ ਪੈਦਾ ਹੋ ਜਾਏ, ਉਹ ਆਲਸ ਕਰਕੇ ਫਿਰ ਘਰਾਂ 'ਚ ਨਹੀਂ ਬਹਿੰਦੇ ਹੁੰਦੇ। ਸੋ ਆਪ ਸੰਗਤ ਦਾ, ਸਮੁੱਚੀਆਂ ਸੰਗਤਾਂ ਦਾ, ਸਾਰੀਆਂ ਸੰਗਤਾਂ ਦਾ ਨਾਂ ਨਹੀਂ ਲੈ ਸਕਦਾ, ਜਿੰਨੀਆਂ ਵੀ ਸੰਗਤਾਂ ਨੇ ਦਾਸ ਦਾ ਸਨਮਾਨ ਕੀਤਾ, ਦਾਸ ਨੂੰ ਸਹਿਯੋਗ ਦੇ ਰਹੇ ਹੋ, ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਹੈ। ਕੋਟਨ ਕੋਟ ਸ਼ੁਕਰ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ, ਜਿਨ੍ਹਾਂ ਦੀ ਮਹਾਨ ਬਖਸ਼ਿਸ਼, ਕਿਰਪਾ, ਰਹਿਮਤ ਦੇ ਸਦਕਾ ਆਪਾਂ ਸਾਰੇ ਜੁੜ ਮਿਲ ਕੇ ਬੈਠੇ ਹਾਂ। ਕਿਉਂਕਿ ਚਲੋ ਇਹ ਹੁੰਦਾ ਰਹਿੰਦਾ ਗੁਰੂ ਖਾਲਸਾ ਪੰਥ ਵਿੱਚ, ਜਦੋਂ ਕੋਈ ਸੇਵਾਵਾਂ ਨਿਭਾ ਰਹੇ ਹੁੰਦੇ, ਸੋ ਮਾੜੀਆਂ ਬੁਰੀਆਂ ਔਕੜਾਂ ਸੌਕੜਾਂ ਜਿਹੜੀਆਂ ਆਉਂਦੀਆਂ ਰਹਿੰਦੀਆਂ ਹਨ, ਸੋ ਇਹਨਾਂ ਨੂੰ ਨਾਲ ਦਰਕਿਨਾਰ ਕਰ ਦੇਣਾ ਚਾਹੀਦਾ ਹੁੰਦਾ। ਆਪਣਾ ਏਮ ਵੱਡਾ ਹੈ, ਆਪਣਾ ਮਕਸਦ ਵੱਡਾ ਹੈ, ਆਪਣਾ ਮੁੱਦਾ ਵੱਡਾ ਹੈ। ਸੋ ਘਰ ਘਰ ਵਿੱਚੋਂ ਜਿੱਦਾਂ ਇਹ ਬੱਚੇ, ਗਿਆਨੀ ਜੀ ਨੇ ਕਿਹਾ ਸੀ ਨਾ ਕਿ ਇਹ ਪੰਥ ਦਾ ਭਵਿੱਖ ਹਨ। ਗਿਆਨੀ ਕਪੂਰ ਸਿੰਘ ਜੀ ਕਿਹਾ ਕਰਦੇ ਸਨ ਕਿ ਬੱਚੇ ਜਿਹੜੇ ਹੁੰਦੇ ਪੰਥ ਦਾ ਬੀਜ ਹੁੰਦੇ ਆ, ਤੇ ਸਿਆਣਾ ਬੰਦਾ ਜਿਹੜਾ ਹੁੰਦਾ ਕਦੇ ਵੀ ਕਾਲ ਪੈਣ ਤੇ ਪੱਕਿਆ ਹੋਇਆ ਅੰਨ ਨਹੀਂ ਸਾਂਭਦਾ ਹੁੰਦਾ, ਬੀਜ ਸਾਂਭਦਾ ਹੁੰਦਾ। ਸਿਆਣੇ ਬੰਦੇ ਆਪ ਜੀ ਬੈਠੇ ਹੋ, ਆਪ ਜੀ ਦੇ ਘਰੇ ਕਾਲ ਪਵੇ, ਮੀਂਹ ਹਨੇਰੀ ਕੋਈ ਝੱਖੜ ਝੁੱਲ ਜਾਏ, ਬੰਦਾ ਬੀਜ ਸਾਂਭਦਾ ਹੁੰਦਾ, ਬੀਜ ਤੋਂ ਹੋਰ ਪੈਦਾਇਸ਼ ਕੀਤੀ ਜਾ ਸਕਦੀ ਆ, ਅੰਨ ਗਲ ਜਾਏਗਾ। ਸੋ ਇਸ ਕਰਕੇ ਇਹ ਜਿਹੜੇ ਬੱਚੇ ਹਨ, ਇਹ ਪੰਥ ਦਾ ਬੀਜ ਹਨ, ਇਹਨਾਂ ਨੂੰ ਸਾਂਭਣ ਦੀ ਲੋੜ ਆ। ਤੇ ਜੇ ਮੈਂ ਕਹਾਂ ਮੈਂ ਇਕੱਲਾ ਸਾਂਭ ਲਵਾਂਗਾ, ਇਹ ਗੱਲ ਪੋਸੀਬਲ ਨਹੀਂ ਹੈਗੀ। ਆਪ ਜੀ ਦਾ ਸਾਥ ਚਾਹੀਦਾ, ਆਪ ਜੀ ਦੀ ਹਿੰਮਤ ਚਾਹੀਦੀ ਹੈ, ਆਪ ਦੀ ਦਲੇਰੀ ਚਾਹੀਦੀ ਹੈ। ਕਲਗੀਆਂ ਵਾਲੇ ਪਾਤਸ਼ਾਹ ਬੋੜੀ ਕਰਨਗੇ, ਕਿਰਪਾ ਕਰਨਗੇ, ਇਹ ਮਹਾਨ ਕਾਰਜ ਹੋਰ ਵੀ ਉੱਤਮ ਹੋਏਗਾ, ਹੋਰ ਵੀ ਨਿਖਰ ਕੇ ਸਾਹਮਣੇ ਆਏਗਾ। ਸੋ ਇੰਨੀਆਂ ਕੁ ਗੱਲਾਂ ਕਹਿੰਦਾ ਦਾਸ ਸੰਗਤਾਂ ਦਾ ਧੰਨਵਾਦ ਕਰਦਾ ਹੋਇਆ ਖਿਮਾ ਦਾ ਜਾਚਕ ਆ, ਕਿਉਂਕਿ ਸਮਾਂ ਸਮੇਂ ਤੋਂ ਵੱਧ ਹੋ ਚੁੱਕਿਆ ਹੈ। ਸੋ ਜਿੰਨੀ ਵੀ ਸੰਗਤ ਪਹੁੰਚੀ ਹੋ ਦਾਸ ਦੇ ਸੱਦੇ ਤੇ, ਬਹੁਤ ਬਹੁਤ ਸਾਰੀ ਸੰਗਤ ਦਾ ਧੰਨਵਾਦ, ਕੋਟਨ ਕੋਟ ਸ਼ੁਕਰ ਧੰਨਵਾਦ। ਬੱਚਿਆਂ ਦਾ, ਵਿਦਿਆਰਥੀਆਂ ਦਾ ਬਹੁਤ ਬਹੁਤ ਧੰਨਵਾਦ। ਜਿੱਦਣ ਮੇਰੇ ਕੋਲ ਗਿਆਨੀ ਅੰਮ੍ਰਿਤਪਾਲ ਸਿੰਘ ਜੀ ਆਏ ਸੀ ਨਾ ਬੇਨਤੀ ਲੈ ਕੇ, ਇਹ ਕਹਿਣ ਲੱਗੇ ਬੱਚਿਆਂ ਨੂੰ ਬੇਨਤੀ ਕਰੋ ਵੀ ਚਾਰ ਪੰਜ ਸਹਿਜ ਪਾਠ ਕਰ ਦੇਣ।
ਸਾਡੇ ਕੋਲੇ ਘਟਦੇ ਆ ਕਿ ਚਲੋ ਰਿਕਾਰਡ ਦੇ ਹਿਸਾਬ ਨਾਲ ਚਾਰ ਪੰਜ ਸਹਿਜ ਪਾਠ ਕਰਦੇ ਆ। ਚਲੋ ਮੈਂ ਜਦੋਂ ਸ਼ਾਮ ਨੂੰ ਕਲਾਸ ਲੱਗੀ, ਜਮਾਤ ਲੱਗੀ, ਮੈਂ ਬੱਚਿਆਂ ਨੂੰ ਕਿਹਾ ਵੀ ਇੰਨਾ ਸਹਿਜ ਪਾਠ ਕਰਨਾ। ਮੇਰੇ ਮਨ 'ਚ ਬੈਰਾਗ ਹੋਇਆ ਇਸ ਗੱਲ ਦਾ, ਖੁਸ਼ੀ ਦਾ, ਕਿ ਬੱਚਿਆਂ ਨੇ ਉਮਾਹ ਦੇ ਵਿੱਚ ਆ ਕੇ, ਚਾਅ ਵਿੱਚ ਆ ਕੇ ਅੱਡੋ ਅੱਡ ਨਾਮ ਲਿਖਾਏ ਕਿ ਬਾਬਾ ਜੀ ਚਾਰ ਪੰਜ ਤੀਹ ਸਹਿਜ ਪਾਠ ਕਰਨਾ। ਸੋ ਇਹ ਜਿਹੜਾ ਚਾਅ ਹੈ ਬੱਚਿਆਂ ਦੇ ਅੰਦਰ, ਇਹ ਆਪਾਂ ਮਰਨ ਨਹੀਂ ਦੇਣਾ। ਜੇ ਮੈਂ ਕਹਾਂ ਮੈਂ ਇਕੱਲਾ ਜਿਉਂਦਾ ਰੱਖ ਲਾਂਗਾ, ਇਹ ਗੱਲ ਪੋਸੀਬਲ ਨਹੀਂ ਹੈਗੀ, ਤੁਹਾਡਾ ਸੰਗਤਾਂ ਦਾ ਸਾਥ ਚਾਹੀਦਾ। ਇਹ ਜਿਹੜਾ ਬੱਚਿਆਂ ਦੇ ਅੰਦਰ ਉਮਾਹ ਚਾਅ ਹੈ, ਇਹ ਮਰਨ ਨਹੀਂ ਦੇਣਾ, ਖਤਮ ਨਹੀਂ ਹੋਣ ਦੇਣਾ ਹੈਗਾ। ਇਹਨੂੰ ਹੋਰ ਚੇਸ਼ਟਾ ਲਾਉਣੀ, ਇਹਨੂੰ ਹੋਰ ਆਪਾਂ ਉੱਤਮ ਕਰਨਾ, ਹੋਰ ਪ੍ਰਚੰਡ ਕਰਨਾ ਹੈ। ਗੁਰੂ ਕਲਗੀਆਂ ਵਾਲੇ ਪਾਤਸ਼ਾਹ ਕਿਰਪਾ ਕਰਨ, ਬੱਚਿਆਂ ਦੇ ਉੱਤੇ ਸਿਰ ਤੇ ਮਿਹਰ ਦਾ ਹੱਥ ਰੱਖਣ, ਸਮੁੱਚੀ ਸੰਗਤ ਦੇ ਸਿਰ ਤੇ ਮਿਹਰ ਦਾ ਹੱਥ ਰੱਖਣ। ਜਿੰਨੀ ਵੀ ਸੰਗਤ ਸਤਿਗੁਰਾਂ ਦੇ ਪਾਵਨ ਸਜੇ ਬੈਠੇ ਹੋ, ਦਰਬਾਰ ਸਜੇ ਬੈਠੇ ਹੋ, ਸਾਰੀ ਸੰਗਤ ਦਾ ਧੰਨਵਾਦ ਹੈ। ਕੋਟਨ ਕੋਟ ਸ਼ੁਕਰ ਧੰਨਵਾਦ ਸਾਹਿਬੇ ਕਮਾਲ, ਚਵਰ ਛਤਰ ਤਖਤ ਦੇ ਮਾਲਕ, ਵਾਲੀ ਕੁਲ ਆਲਮ, ਸਰਵਰੇ ਕਾਇਨਾਤ, ਦੋ ਜਹਾਨ ਵਾਲੀ, ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦਾ, ਸਮੁੱਚੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੀ ਸ਼ਹਾਦਤ ਨੂੰ ਕੋਟਨ ਕੋਟ ਪ੍ਰਣਾਮ ਜੀ।
ਅੰਮ੍ਰਿਤਪਾਲ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।